ਪੰਜਾਬ ਵਿੱਚ ਵੱਡੇ ਗੈਂਗਸਟਰਵਾਦ ਨੂੰ ਕਾਬੂ ਕਰਨ ਦੇ ਲਈ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਸੀ ਪੰਜਾਬ ਪੁਲਿਸ ਦੇ ਡੀਜੀਪੀ ਨੇ 36 ਘੰਟੇ ਪਹਿਲਾਂ ਇਸ ਮਿਸ਼ਨ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ ਅੱਜ ਖੰਨਾ ਪੁਲਿਸ ਨੇ ਇਸ ਨੂੰ ਮੁੱਖ ਰੱਖਦੇ ਹੋਏ ਮੀਟ ਮਾਰਕੀਟ ਦੇ ਵਿੱਚ ਘਰ-ਘਰ ਜਾ ਕੇ ਤਲਾਸ਼ੀ ਲਈ ਅਤੇ ਜੋ ਸੰਦੇग्ध ਸ਼ੱਕੀ ਵਿਅਕਤੀ ਸਨ ਉਨ੍ਹਾਂ ਨੂੰ ਆਰਾਊਂਡ ਅਪ ਕੀਤਾ ਗਿਆ ਐਸਐਸਪੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਇਹ ਮਿਸ਼ਨ ਪ੍ਰਹਾਰ ਦੇ ਅਧੀਨ ਖੰਨਾ ਪੁਲਿਸ ਵੱਲੋਂ ਮਹਿਜ਼ 36 ਘੰਟਿਆਂ ਦੇ ਅੰਤਰਾਲ ਵਿੱਚ 170 ਦੇ ਕਰੀਬ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਤੋਂ ਇਲਾਵਾ 6 ਪਿਸਤੌਲ ਅਤੇ 200 ਗ੍ਰਾਮ ਹੈਰੋਨ ਵੀ ਬਰਾਮਦ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਹੋਰ ਬਰਾਮਦਗੀਆਂ ਵੀ ਕੀਤੀਆਂ ਗਈਆਂ ਐਸਐਸਟੀ ਡਾਕਟਰ ਆਲੂ ਵਾਲੀਆ ਨੇ ਦੱਸਿਆ ਕੇ ਗੈਂਗਸਟਰ ਬਾਦ ਨੂੰ ਕਾਬੂ ਕਰਨ ਦੇ ਲਈ ਇਸ ਨੂੰ ਪਨਾਹ ਦੇਣ ਵਾਲੇ ਵਿਅਕਤੀਆਂ ਇਸ ਨੂੰ ਫੰਡਿੰਗ ਕਰਨ ਵਾਲੇ ਵਿਅਕਤੀਆਂ ਅਤੇ ਹੋਰ ਲੌਜਿਸਟਿਕ ਪ੍ਰੋਵਾਈਡ ਕਰਨ ਵਾਲੇ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਜਾ ਰਿਹਾ ਹੈ। ਆਓ ਸੁਣਦੇ ਹਾਂ ਐਸਐਸਪੀ ਨੇ ਇਸ ਬਾਰੇ ਹੋਰ ਕਿਹੜੀ ਜਾਣਕਾਰੀ ਸਾਂਝਾ ਕੀਤੀ। ਟੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਕੱਲ ਤੋਂ ਹੀ ਆਪਰੇਸ਼ਨ ਪ੍ਰਹਾਰ ਪੂਰੇ ਸਟੇਟ ਵਿੱਚ ਸ਼ੁਰੂ ਕੀਤਾ ਗਿਆ ਹੈ ਆਪਰੇਸ਼ਨ ਪ੍ਰਹਾਰ ਇੱਕ ਸਸਟੇਨਡ ਆਪਰੇਸ਼ਨ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਿਮੀਨਲਸ ਐਂਡ ਗੈਂਗਸਟਰਸ ਇਹ ਸਿਰਫ ਗੈਂਗਸਟਰਸ ਹੀ ਨਹੀਂ ਬਲਕਿ ਜਿਹੜੇ ਉਹਨਾਂ ਦੇ ਵੱਖ-ਵੱਖ ਐਸੋਸੀਏਟਸ ਨੇ ਯਾਨੀ ਕਿ ਉਹਨਾਂ ਦੇ ਜਿਹੜੇ ਸਾਰਾ ਨੈਟਵਰਕ ਹੈ ਜਿਹੜੇ ਉਹਨਾਂ ਨੂੰ ਪਨਾਹ ਦਿੰਦੇ ਨੇ ਹਾਰਬਰਸ ਜਿਹੜੇ ਉਹਨਾਂ ਨੂੰ ਪੈਸੇ ਫੰਡ ਕਰਦੇ ਨੇ ਉਹਨਾਂ ਦੇ ਫਾਈਨੈਂਸਰਸ ਤੇ ਜਿਹੜੇ ਬਾਕੀ ਸਾਰੇ ਲੌਜਿਸਟਿਕਸ ਪ੍ਰੋਵਾਈਡਰ ਨੇ ਉਹਨਾਂ ਦੇ ਖਿਲਾਫ ਇੱਕ ਜੰਗ ਹੈ ਇਦੇ ਵਿੱਚ ਇੱਕ ਟੋਲ ਫਰੀ ਹੈਲਪਲਾਈਨ ਜਿਦੇ ਵਿੱਚ ਖੰਨਾ ਦੇ ਨਾਗਰਿਕ ਆਪਣਾ ਕੋਈ ਵੀ ਯੋਗਦਾਨ ਦੇ ਸਕਦੇ ਨੇ ਕੋਈ ਇਨਪੁਟ ਦੇ ਸਕਦੇ ਨੇ ਤੇ ਉਹਨਾਂ ਦਾ ਨਾਮ ਤੇ ਪਤਾ ਬਿਲਕੁਲ ਗੁਪਤ ਰੱਖਿਆ ਜਾਵੇਗਾ ਅਤੇ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਵੇਗੀ ਤੇ ਇਹ ਵੀ ਜਾਰੀ ਕੀਤੀ ਗਈ ਹੈ ਇਸ ਹੈਲਪਲਾਈਨ ਦਾ ਨੰਬਰ ਹੈ 9394693946 ਪਿਛਲੇ 36 ਘੰਟਿਆਂ ਦੇ ਅੰਦਰ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ ਇਦੇ ਵਿੱਚ 170 ਤੋਂ ਜ਼ਿਆਦਾ ਲੋਕੀ ਰਾਉਂਡ ਅਪ ਕੀਤੇ ਗਏ ਹਨ ਕਾਫੀ ਅਰੇਸਟਾ ਅਤੇ ਰੋਕੂ ਕਾਰਵਾਈਆਂ ਕੀਤੀਆਂ ਗਈਆਂ ਹਨ ਤਕਰੀਬਨ 200 ਗ੍ਰਾਮ ਚਿੱਟੀ ਦੀ ਰਿਕਵਰੀ ਹੋਈ ਹੈ ਨਾਲ ਦੀ ਨਾਲ 6 ਪਿਸਤੌਲ 11 ਜ਼ਿੰਦਾ ਕਾਰਤੂਸ ਦੋ ਚਾਰ ਵੀਲਰ ਅਤੇ ਕਈ ਟੂ ਵੀਲਰ ਰਾਉਂਡ ਅਪ ਕੀਤੇ ਗਏ ਹਨ ਨਾਲ ਹੀ ਕਾਫੀ ਵੌਂਟਡ ਕ੍ਰਿਮੀਨਲਸ ਵੀ ਸਾਡੇ ਸ਼ਿਕੰਜੇ ਚ ਆਏ ਨੇ ਜਿਹੜੇ ਕਿ ਪਿਛਲੇ ਪਰਚੇ ਅਸਈਨਸ ਕ੍ਰਾਈਮਜ਼ ਵਿੱਚ ਸੰਗੀਨ ਜੁਰਮਾਂ ਵਿੱਚ ਵੌਂਟਡ ਸਨ ਜਿਵੇਂ ਕਿ ਇੱਕ ਅਟੈਂਪਟ ਟੂ ਮਰਡਰ ਦਾ ਕੇਸ ਵਿੱਚ ਸੀ ਇੱਕ ਕਿਡਨਾਪਿੰਗ ਦੇ ਪਰਚੇ ਵਿੱਚ ਸੀ ਜਿੱਦੇ ਖਿਲਾਫ ਪਹਿਲਾਂ ਵੀ ਲੁਧਿਆਣਾ ਵਿਖੇ ਇੱਕ ਐਕਸਪਲੋਸਿਵ ਐਕਟ ਦਾ ਪਰਚਾ ਵੀ ਦਰਜ ਸੀ ਜਿਨੇ ਪੈਟਰੋਲ ਬੰਬ ਸਿਟਿਆ ਸੀ ਇਸ ਲਈ ਮੈਂ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਪੰਜਾਬ ਪੁਲਿਸ ਦੇ ਇਸ ਆਪਰੇਸ਼ਨ ਪ੍ਰਹਾਰ ਵਿੱਚ ਸਾਡਾ ਵੱਧ ਚੜ ਕੇ ਸਾਥ ਦਿਓ ਅਤੇ ਸਾਨੂੰ ਆਪਣੀ ਇਨਪੁਟਸ ਦਿਓ ਧੰਨਵਾਦ ਇਹ ਆਪਰੇਸ਼ਨ ਜੀ ਵੈਸੇ ਤਾਂ ਇੱਕ ਸਸਟੇਨਡ ਕੈਂਪੇਨ ਹੈ ਪਰ ਪਹਿਲੇ 72 ਆਵਰਸ ਅਸੀਂ ਸਸਟੇਨਡ ਰੱਖਾਂਗੇ ਉਸ ਤੋਂ ਬਾਅਦ ਇਹ ਸਾਡਾ ਜਾਰੀ ਰਹੇਗਾ ਜਿਹੜੇ ਵੀ ਅਸੀਂ ਗੈਂਗਸਟਰ ਤੇ ਉਹਨਾਂ ਦੇ ਐਸੋਸੀਏਟਸ ਹੁਣ ਫੜੇ ਨੇ ਉਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਉਸ ਅਸੀਂ ਪੂਰੀ ਡੂੰਘਾਈ ਵਿੱਚ ਤਫ਼ਤੀਸ਼ ਕਰਾਂਗੇ ਮੈਡਮ ਕਿੰਦਾ ਦਾ ਫੀਡਬੈਕ ਆ ਰਿਹਾ 36 ਘੰਟੇ ਦੀ ਗੱਲ ਕਰੀਏ ਹੁਣ ਜਿੱਦਾਂ ਇੱਥੇ ਵੀ ਲੋਕ ਤੋਹਾ ਕਰ ਰਹੇ ਸੀਗੇ ਰਾਜੀ ਹੋ ਰਹੇ ਸੀਗੇ ਨਸ਼ੇ ਛੱਡਣ ਲਈ ਵੀ ਨਾ ਜੀ ਉਸ ਕਿਸ ਤਰ੍ਹਾਂ ਦਾ ਫੀਡਬੈਕ ਆ ਰਿਹਾ ਜਿਲ੍ਹੇ ਚੋਂ ਦੇਖੋ ਅਸੀਂ ਜਿਵੇਂ ਕਿ ਤੁਸੀਂ ਨਸ਼ਾ ਦੀ ਗੱਲ ਕੀਤੀ ਤੇ ਅਸੀਂ ਤਿੰਨੋ ਸਟ੍ਰੈਟਜੀਆਂ ਤੇ ਇੰਪਲੀਮੈਂਟ ਕੀਤਾ ਹੈਗਾ ਆਪਰੇਸ਼ਨ ਪ੍ਰਹਾਰ ਦੇ ਦੌਰਾਨ ਇਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਇਨਫੋਰਸਮੈਂਟ ਦੀ ਗੱਲ ਕਰੀਏ ਤੇ ਰਿਕਵਰੀ ਦੇ ਨਾਲ ਨਾਲ 2 ਲੱਖ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ ਜਿਹੜੇ ਪਗੋੜੇ ਨੇ ਐਂਡੀਪੀਐਸ ਤੇ ਉਹ ਵੀ ਫੜੇ ਗਏ ਨੇ ਟੋਟਲ ਅਸੀਂ 6 ਪਗੋੜੇ ਫੜੇ ਨੇ ਇਨਕਲੂਡਿੰਗ ਨਸ਼ਾ ਤਸਕਰ ਨਾਲ ਹੀ ਜਿਹੜੇ ਵੱਡੀ ਮੱਛਲੀ ਜਿਹਨੂੰ ਅਸੀਂ ਕਹਿੰਦੇ ਹੈਗੇ ਆ ਨਸ਼ਾ ਤਸਕਰੀ ਕਰਨ ਵਾਲੇ ਉਹਨਾਂ ਨੂੰ ਵੀ ਫੜਿਆ ਗਿਆ ਹੈ ਨਾਲ ਹੀ ਜੇਕਰ ਅਸੀਂ ਡੀਡਿਕਸ਼ਨ ਦੀ ਗੱਲ ਕਰੀਏ ਤੇ ਖੰਨਾ ਪੁਲਿਸ 4000 ਤੋਂ ਜ਼ਿਆਦਾ ਅਡਿਕਟਸ ਨੂੰ ਵੋਟ ਸੈਂਟਰਾਂ ਅਤੇ ਡੀਡਿਕਸ਼ਨ ਸੈਂਟਰਾਂ ਵਿੱਚ ਐਡਮਿਟ ਕਰ ਚੁੱਕੀ ਹੈ ਜੇਕਰ ਅਸੀਂ ਪ੍ਰੀਵੈਂਸ਼ਨ ਦੀ ਗੱਲ ਕਰੀਏ ਤੇ ਸਾਡੇ ਅਵੇਅਰਨੈਸ ਕੈਂਪੇਨਸ ਹਮੇਸ਼ਾ ਜਾਰੀ ਰਹਿੰਦੇ ਨੇ ਸੇਫ ਪੰਜਾਬ ਹੈਲਪਲਾਈਨ ਤੋਂ ਵੀ ਸਾਨੂੰ ਵਧੀਆ ਇਨਪੁਟਸ ਮਿਲੇ ਨੇ ਜਿਨ੍ਹਾਂ ਤੇ ਅਸੀਂ ਐਫ ਆਈ ਆਰ ਦਰਜ ਕੀਤੇ ਨੇ ਤੇ ਕਈਆਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਵਿੱਚ ਵੀ ਜਮਾ ਕਰਾਇਆ ਹੈ ਮੈਡਮ ਜਿਹੜੇ ਨੂੰ ਖੁੱਲਕੇ ਨਹੀਂ ਆ ਰਹੇ ਸਾਹਮਣੇ ਤੁਹਾਡੇ ਜਿਹੜੇ ਸਾਡੇ ਨੀਤੀਆਂ ਨੇ ਉਹਨੂੰ ਕੀ ਮੈਸੇਜਾਂ ਦੇਣੀ ਹੈ ਉਹਨਾਂ ਨੂੰ ਇਹੀ ਮੈਸੇਜ ਲਾਵਾਂਗੇ ਕਿ ਆਪਰੇਸ਼ਨ ਪ੍ਰਹਾਰ ਦੇ ਤਹਿਤ ਇਹ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਦਾ ਨੰਬਰ ਮੈਂ ਦਿੱਤਾ ਹੈ ਉਸ ਤੇ ਉਹ ਕਾਲ ਕਰ ਸਕਦੇ ਨੇ ਉਹਨਾਂ ਦੀ ਆਈਡੈਂਟੀਟੀ ਅਨੋਨਿਮਸ ਰੱਖੀ ਜਾਵੇਗੀ ਗੁਪਤ ਰੱਖੀ ਜਾਏਗੀ ਨਾਲ ਦੀ ਨਾਲ ਉਹ ਡਾਇਰੈਕਟਲੀ ਇੱਥੇ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਆਪਣੇ ਇਨਪੁਟਸ ਦੇ ਸਕਦੇ ਨੇ ਧੰਨ